ਮੇਰੀ ਮੇਰੀ ਗੱਲ ਸੁਣ ਲਾ, ਜੇ ਹਾਂ ਕੰਮ ਰੱਖੇ ਨਾ ਤੇ ਤੂੰ ਮਰ ਜਾਣਾ ਹੀ ਉਧਰ ਮਸਾਂ ਗੱਲ।
ਕੀ ਕਰਾਂ ਮੈਂ, ਮੇਰੀਆਂ ਤੇ ਆਸਾਂ ਤੇ ਪਾਣੀ ਫਿਰ ਗਿਆ ਸਾਰੀਆਂ ਤੇ।
ਆਸਾਂ ਦੇ ਪਾਣੀ।
ਤੇ ਮੰਮੀ ਹੁਣ ਡਾਕਟਰ ਨੇ ਪਤਾ ਵੀ ਆ ਨਾ ਕੀ ਕਿਹਾ ਸੀ ਤੁਹਾਨੂੰ, ਵੀ ਇੰਨਾ ਬੀਪੀ ਵੱਧ ਗਿਆ, ਟੈਨਸ਼ਨ ਨਾਲ ਹੀ ਵਧਿਆ ਸੀ ਤੁਹਾਡਾ ਬੀਪੀ।
ਪਰ ਪੁੱਤ ਮੈਂ ਕੀ ਕਰਾਂ, ਮੇਰੇ ਵੱਸ ਦੀ ਗੱਲ ਨੀ ਗੀ।
ਮੰਮੀ ਸ- ਲੋਕਾਂ ਦੀ ਆ ਜਾਂਦੀ ਆ ਰਿਫਿਊਜ਼ਲ, ਕੋਈ ਗੱਲ ਨਹੀਂ ਫੇਰ ਲਾ ਲੂਗੀ, ਇਹ ਚ ਕੀ ਗੱਲ ਵਾ।
ਕੁੜੀ ਦੇ ਤੇ ਵੀਜ਼ੇ ਦਾ ਮੈਨੂੰ ਪਤਾ ਨਹੀਂ ਉਹ ਅਮਨ, ਇਹਦਾ ਵੀਜ਼ਾ ਆਇਆ ਨਾ ਤਾਂ ਦਾ।
ਮੈਨੂੰ ਵੀ ਲੱਗਦਾ ਵਾ ਮੰਮੀ।
ਉਹ ਮੰਮੀ ਐਵੇਂ ਫਿਕਰ ਕਰੀ ਜਾਂਦੀ ਆ।
ਚੰਗਾ ਸਗੋਂ ਆ ਜੇ ਮੇਰਾ ਤਾਂ ਦਾ ਵੀਜ਼ਾ, ਮੇਰੀ ਖਲਾਸੀ ਹੋ ਜੇ।
ਲੈ।
ਜਿਹੜਾ ਮੈਂ ਸੋਚਨੀ ਆ ਨਾ ਆਪਣੇ ਘਰ ਬਾਰੇ, ਮੈਂ ਨਾ ਸੋਚਾਂ, ਮੈਂ ਤਾਂ ਆਪਣੇ ਪੁੱਤ ਬਾਰੇ ਸੋਚ ਸੋਚ ਕੇ ਮਰ ਚੱਲੀ ਆ। ਮੈਨੂੰ ਤੇ ਪੁੱਤ ਇਹੀਗਾ ਵੀ ਚੱਲ ਸਾਡੀ ਕੁੜੀ ਦਾ ਵੀਜ਼ਾ ਆ ਜਾਊਗਾ ਤੇ ਮਗਰੇ ਮੇਰਾ ਪੁੱਤ ਚੱਲ ਜਾਊਗਾ, ਤੇ ਜੇ ਪੈਂਦਾ ਹੀ ਉਹ ਰਿਫਿਊਜ਼ਲ ਆ ਗਈ ਆ, ਹੁਣ ਗਾੜੀ ਕੀ ਪਤਾ ਕੀ ਬਣਨਾ ਵਾ।
ਉਹ ਚੱਲ ਕੋਈ ਨਹੀਂ ਆਂਦੇ ਰਫੂਜਾ ਕੋਈ ਬਾਅਦ ਚ ਵੀ ਕੰਮ ਹੋ ਜਾਂਦਾ ਵਾ।
ਮੰਮੀ ਨਾਲ ਇੱਕੋ ਦਮ ਨੀ ਕੰਮ ਹੁੰਦੇ, ਹੌਸਲੇ ਨਾਲ ਹੁੰਦੇ ਆ। ਹੌਸਲੇ ਤੋਂ ਕੰਮ ਲਈਏ ਤੇ ਫੇਰ ਹੀ ਆ, ਤੇ ਤੁਸੀਂ ਪਹਿਲਾਂ ਹੀ ਸੋਚ ਸੋਚ ਕੇ ਤੇ ਬਿਮਾਰ ਹੋਈ ਜਾਓਗਾ।
ਇਹ ਤੇ ਐਉਂ ਗੱਲਾਂ ਕਰਦੀ ਨਾ ਕੋਈ ਨੇ ਗੁਰਦਾਸਪੁਰ ਜਾਣਾ ਹੁੰਦਾ ਵਾ ਹੈ।
ਆਹੋ ਪਹਿਲਾਂ ਹੀ ਤੁਸੀਂ ਸੋਚ ਸੋਚ ਕੇ ਆਪਣਾ ਬੀਪੀ ਵਧਾ ਲਓ।
ਤੇ ਏਡੀ ਵੱਡੀ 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 ਕੰਟਰੀਆਂ ਦੇ ਕੰਮ ਉਹ ਐਵੇਂ ਕਿਤੇ ਬਣ ਜਾਂਦੇ ਆ, ਟਾਈਮ ਲੱਗਦਾ ਵਾ।
ਉਹ ਨਾਲੇ ਸਬਰ ਦਾ ਫਲ ਮਿੱਠਾ ਹੁੰਦਾ, ਕੀ ਪਤਾ ਰੱਬ ਚੰਗਾ ਹੀ ਨਹੀਂ ਕਰਨ ਡਿਆ।
ਉਹੋ ਤੇ ਗੱਲ ਵਾ, ਇਹਦਾ ਹੋ ਗਿਆ ਦਿਮਾਗ ਖਰਾਬ।
ਮੰਮੀ ਕਈਆਂ ਨੂੰ ਤੇ ਛੇ ਛੇ ਮਹੀਨੇ ਵੀ ਲੱਗ ਜਾਂਦੇ ਆ, ਆ ਤੇ ਕੋਈ ਨੀ, ਅਜੇ ਤਿੰਨ ਹੀ ਮਹੀਨੇ ਹੋਏ ਸੀ।
ਪੁੱਤ ਜਿਹੜਾ ਪਹਿਲੀ ਵਾਰੀ ਕੰਮ ਬਣ ਜਾਣਾ ਵਾ ਨਾ, ਉਹਦੇ ਨਾਲ ਦੀ ਰੀਸ ਨੀ ਗੀ।
ਮੰਮੀ ਛੱਡੋਗਾ ਤੁਸੀਂ ਹੁਣ ਨਾ, ਉਹ ਨਾਵਤ ਦਾ ਫੋਨ ਆਊਗਾ ਨਾ, ਉਹਦੇ ਸਾਹਮਣੇ ਨਾ ਏਦਾਂ ਕਰਿਓ, ਅਗਲੀ ਵੀ ਟੈਨਸ਼ਨ ਲਊਗੀ, ਉਹ ਕੀ ਪਤਾ ਕਿੰਨਾ ਕੁ ਦੁਖੀ ਹੋਣੀ ਆ।
ਉਹਨੇ ਤਾਂ ਹੀ ਤੇ ਤੈਨੂੰ ਫੋਨ ਕੀਤਾ ਵਾ ਵੀ ਮੰਮੀ ਫਿਕਰ ਨਾ ਕਰੇ।
ਆਹੋ ਉਹਨੇ ਇਸੇ ਕਰਕੇ ਮੇਰੇ ਫੋਨ ਤੇ ਫੋਨ ਲਾਇਆ ਸੀ।
ਮੇਰਾ ਤਾਂ ਸਿਰ ਹੀ ਪਾਟੀ ਜਾਂਦਾ ਵਾ,
ਇਹਨੇ ਇਹਨੇ
ਚੱਲ ਤੁਸੀਂ ਨਾ
ਚੱਕਰ ਹੀ ਆਈ ਜਾਂਦੇ ਆ।
ਅਮਨ ਮੈਨੂੰ ਵੀ ਬਿਮਾਰ ਕਰ ਦੇਣਾ ਇਹ ਵੇਖ ਲਈ।
ਚੱਲ ਡੈਡੀ ਤੁਸੀਂ ਕਾਹਤੋਂ ਬਿਮਾਰ ਹੋਣਾ, ਤੁਸੀਂ ਰੈਸਟ ਕਰੋ ਉੱਥੇ ਤੇ ਮੈਂ ਰੋਟੀ ਰੂਟੀ ਬਣਾਵਾਂ, ਉਹ ਖਾਵੋ, ਰੋਟੀ ਵੀ ਨਹੀਂ ਖਾਧੀ ਗਈ।
ਆਪ ਤੇ ਡਈ ਆ ਬੁਸੂ ਬੁਸੂ ਕਰਨ।
ਚਲੋ ਉੱਠੋ, ਉੱਥੇ ਲੰਮੇ ਪਾਓ।
ਇਹਨਾਂ ਦਵਾਈ ਖਵਾਲਦੀ ਫੇਰ ਟਾਈਮ ਨਾਲ।
ਡੈਡੀ ਰੋਟੀ ਖਵਾ ਕੇ ਫੇਰ ਹੀ ਦਵਾਈ ਖਵਾਉਣੀ ਹੁਣ।
ਪਿੰਦੂ ਆਪਾਂ ਕੋ ਬਾਹਰ ਅੰਦਰ ਦਾ ਵੇਖੀਏ ਹੈ।
ਆਓ ਮੰਮੀ।
ਚਲੋ ਡੈਡੀ, ਮੈਂ ਨਾ ਪੱਠਿਆਂ ਦਾ ਕਰ ਲਿਆਉਣਾ ਤੇ ਤੁਸੀਂ ਐਂ ਕਰੋ, ਮੰਮੀ ਦਾ ਧਿਆਨ ਰੱਖੋ ਇੱਥੇ, ਉਹ ਫੇਰ ਨਾ ਟੈਨਸ਼ਨ ਲੈ ਜੇ ਕਿਤੇ।
ਉਹ ਨਹੀਂ ਉਹ ਭਰਾ ਮਾਂ ਅੱਗੇ ਠੀਕ ਕਰਕੇ ਲਿਆਂਦੀ ਹੈ ਮਾੜੀ ਪਤਲੀ, ਇਹਦਾ ਹੋ ਗਿਆ ਦਿਮਾਗ ਖਰਾਬ ਇਹਦਾ।
ਚੱਲ ਮੰਮੀ ਪਾਓ ਇੱਥੇ।
ਹਾਏ ਪੁੱਤ, ਮੇਰਾ ਤੇ ਬਹੁਤਾ ਹੀ ਮਾੜਾ ਹਾਲ ਵਾ।
ਚੱਲ ਮੰਮੀ ਤੁਸੀਂ ਨਾ ਟੈਨਸ਼ਨ ਨਹੀਂ ਲੈਣੀ, ਤੇ ਬਸ ਮੈਂ ਨਾ ਤੁਹਾਨੂੰ ਰੋਟੀ ਬਣਾ ਕੇ ਨਾ ਤੇ ਦਿੰਨੀ ਆ, ਤੇ ਬਾਅਦ ਚ ਦਵਾਈ ਮਗਰੇ ਖਾ ਲਿਓ ਤੁਸੀਂ।
ਪੁੱਤ ਮੈਂ ਕੀ ਕਰਾਂ, ਮੈਨੂੰ ਘਬਰਾਹਟ ਹੋਈ ਜਾਂਦੀ ਹੈ।
ਮੰਮੀ ਚੱਲ ਏਦਾਂ ਨਾ ਕਰੋ, ਨਿੰਬੂ ਪਾਣੀ ਬਣਾ ਕੇ ਲਿਆਵਾਂ? ਨਿੰਬੂ ਪਾਣੀ ਪੀ ਲਓ।
ਲਿਆ ਦੇ ਥੋੜਾ ਜਿਹਾ।
ਚੱਲ ਮੰਮੀ ਹੁਣ ਨੀ ਏਦਾਂ ਕਰਨਾ, ਤੁਸੀਂ ਰਿਲੈਕਸ ਹੋ ਕੇ ਪਹਿਲਾਂ ਲੰਮੇ ਪਾਓ, ਮੈਂ ਨਿੰਬੂ ਪਾਣੀ ਲੈ ਕੇ ਆਉਂਦੀ ਆ।
ਚੱਲ ਕੋਈ ਨੀ। ਹਾਏ ਰੱਬਾ, ਮੈਂ ਕੀ ਸੋਚਿਆ ਸੀ ਤੇ ਕੀ ਹੋ ਗਿਆ। ਮੈਨੂੰ ਤੇ ਇਹ ਹੀ ਮੇਰੀ ਧੀ ਦਾ ਵੀਜ਼ਾ ਆ ਜਾਣਾ ਵਾ ਤੇ ਚੱਲ ਮੇਰੇ ਪੁੱਤ ਨੂੰ ਸੱਦ ਲੂਗੀ ਤੇ ਕਿਤੇ ਸਾਡੇ ਦਿਨ ਮੁੜ ਆਉਣਗੇ।
ਪਰ ਪਤਾ ਨਹੀਂ ਕਿੱਥੇ ਮਾੜੇ ਕਰਮ ਰੱਬਾ ਕਰ ਛੱਡੇ ਸੀ ਮੈਂ, ਕਿਉਂ ਮੇਰੇ ਨਾਲ ਏਦਾਂ ਹੋਇਆ ਵਾ। ਕਿਤੇ ਪੈਂਦੇ ਹੀ ਵੀਜ਼ਾ ਆ ਜਾਂਦਾ ਮੇਰੀ ਧੀ ਦਾ ਹੈ ਤੇ ਕਿਤੇ ਮੈਂ ਖੁਸ਼ੀ ਵਿੱਚ ਫੁੱਲੀ ਨਹੀਂ ਸੀ ਸਮਾਉਣਾ, ਉਸੇ ਵੇਲੇ ਮੈਂ ਉਹਦੇ ਸਹੁਰੇ ਚਲ ਜਾਣਾ ਸੀਗਾ। ਪਰ ਕੀ ਕਰਾਂ ਹੁਣ, ਨਾ ਗਾਂਹ ਜੋਗੇ ਰਹੇ ਤੇ ਨਾ ਪਛਾਂ ਜੋਗੇ ਰਹੇ। ਹੁਣ ਤੇ ਅੰਤਰੀ ਹਿੰਮਤ ਜੀ ਟੁੱਟ ਗਈ ਆ। ਪਤਾ ਨਹੀਂ ਕਦੋਂ ਵੀਜ਼ਾ ਆਉਣਾ ਮੇਰੀ ਧੀ ਦਾ, ਕਦੋਂ ਫਾਈਲ ਫੇਰ ਲਾਉਣੀ ਆ, ਕਦੋਂ ਕਿਤੇ ਉਹ ਦੇਣ ਆਉਣੇ ਫੇਰ। ਸੱਚਿਆ ਪਾਤਸ਼ਾਹ ਸੁਣ ਲਾ ਕਿਤੇ ਸਾਡੀ ਗਰੀਬਾਂ ਦੀ, ਕਿਤੇ ਵੀਜ਼ਾ ਆ ਜਾਏ ਮੇਰੀ ਧੀ ਦਾ ਛੇਤੀ ਮੁੜ ਕੇ ਤੇ ਮੇਰਾ ਪੁੱਤ ਬਾਹਰ ਚਲ ਜੇ। ਮੈਨੂੰ ਹੋਰ ਕੁਛ ਨਹੀਂ ਚਾਹੀਦਾ।
ਉਹ ਬੈਠੀ ਆ, ਚੱਲ ਇਹਦੇ ਜ਼ਖਮਾਂ ਤੇ ਲੂਣ ਛਿੜਕ ਕੇ ਆਉਣੀ ਆ ਨਾ। ਬੜੀ ਕਹਿੰਦੀ ਸੀ ਮੈਂ ਬਾਹਰ ਜਾਣਾ, ਬਾਹਰ ਜਾਣਾ। ਨਵ, ਕੀ ਕਰਨ ਡਈ ਬੈਠੀ ਇੱਥੇ?
ਕੁਛ ਨਹੀਂ ਦੀਦੀ, ਕਰਨਾ ਕੀ ਹੈ।
ਹਾਂ, ਤੇ ਮੈਂ ਸੁਣਿਆ ਤੇਰੀ ਰਿਫਿਊਜ਼ਲ ਆ ਗਈ।
ਹਾਂਜੀ।
ਚੱਲ ਆਪਾਂ ਤੇ ਅਰਦਾਸਾਂ ਕਰਨ ਡੇ ਹਾਂ ਰੱਬ ਅੱਗੇ ਕਿ ਚੱਲ ਬਣ ਜੇ ਕੰਮ ਤੁਹਾਡਾ।
ਦੀਦੀ, ਉਹ ਤੇ ਪਤਾ ਹੀ ਆ ਕਿੰਨੀਆਂ ਕੁ ਅਰਦਾਸਾਂ ਕਿੰਨੇ ਕੀਤੀਆਂ। ਜੇ ਕਿਤੇ ਸੱਚੇ ਮਨੋਂ ਕੀਤੀ ਹੁੰਦੀ ਨਾ ਤੇ ਹੋ ਸਕਦਾ ਰੱਬ ਤੁਹਾਡੀ ਸੁਣ ਹੀ ਲੈਂਦਾ।
ਚੱਲ ਤੂੰ ਇਦਾਂ ਕਿਉਂ ਕਹਿਣ ਡਈ ਆ, ਅਸੀਂ ਤਾਂ ਚੱਲ ਕਹਿੰਦੇ ਹਾਂ ਵੀ ਤੁਹਾਡਾ ਕੰਮ ਬਣ ਜੇ। ਹੁਣ ਜੇ ਨਹੀਂ ਬਣਿਆ ਚ ਚੱਲ ਕਿਸੇ ਦੀ ਕੀ ਗਲਤੀ ਹੈ।
ਆਹੋ, ਮੈਂ ਕਿਹੜਾ ਕਹਿਣ ਦੀ ਵੀ ਕਿਸੇ ਦੀ ਗਲਤੀ ਆ, ਜੋ ਕਿਸਮਤ ਵਿੱਚ ਲਿਖਿਆ ਮਿਲਣਾ ਤੇ ਉਹੀ ਹੈ।
ਚੱਲ ਕੋਈ ਗੱਲ ਨਹੀਂ, ਜੇ ਨਹੀਂ ਬਣਿਆ ਤੁਹਾਡਾ ਤੇ ਕੀ ਪਤਾ ਤੁਹਾਡਾ ਉੱਥੇ ਦਾਣਾ ਪਾਣੀ ਹੈ ਨਹੀਂ ਹੈਗਾ। ਨਾਲੇ ਕੋਈ ਨਹੀਂ, ਇੱਥੇ ਵੇਖ ਲਈ ਕੋਈ ਪੰਜ ਸੱਤ ਹਜ਼ਾਰ ਦੀ ਨੌਕਰੀ, ਇੱਥੇ ਕੰਮ ਕਰ ਲਈ ਫਿਰ।
ਕੋਈ ਨਹੀਂ ਦੀਦੀ, ਕਰ ਲਾਂਗੇ ਇੱਥੇ।
ਆਹੋ ਚੱਲ ਜਿੰਨਾ ਚਿਰ ਨਹੀਂ ਬਣਦਾ ਹੋਰ ਕਿਸੇ ਬੰਨੇ ਤੇ ਬੰਦਾ ਚੱਲ ਹਨਾ ਕਿਸੇ ਬੰਨੇ ਹੱਥ ਪੈਰ ਮਾਰਦਾ ਹੀ ਆ।
ਹਾਂਜੀ।
ਚੱਲ ਮੈਂ ਤੇ ਬਥੇਰੀਆਂ ਸੁੱਖਣਾ ਸੁੱਖੀਆਂ ਹੈਗੀਆਂ ਕਿ ਤੁਹਾਡਾ ਬਾਹਰ ਦਾ ਕੰਮ ਬਣ ਜੇ। ਚੱਲ ਇਸੇ ਬਹਾਨੇ ਅਸੀਂ ਵੀ ਕਿਤੇ ਬਾਹਰ ਦਾ ਮੂੰਹ ਵੇਖ ਲਾਂਗੇ, ਅਸੀਂ ਵੀ ਕਿਤੇ ਸੌਖੇ ਹੋ ਜਾਂਗੇ। ਪਰ ਪਤਾ ਨਹੀਂ ਰੱਬ ਨੂੰ ਕੀ ਮਨਜ਼ੂਰੀ ਹੁਣ। ਉਦਾਂ ਨਾ ਮੈਂ ਤੈਨੂੰ ਇੱਕ ਗੱਲ ਦੱਸਾਂ, ਜਿੱਦਾਂ ਦੀ ਤੁਸੀਂ ਫਾਈਲ ਲਾਈ ਆ ਨਾ, ਉਦਾਂ ਦੀ ਘਰ 'ਚ ਨਿੱਕੀ ਮੋਟੀ ਗੱਲ ਹੁੰਦੀ ਰਹਿੰਦੀ ਆ। ਇੱਕ ਤੇ ਆ ਗੁਰਲੀਨ ਤੇ ਮੰਮੀ ਆ ਨਾ ਜਿਹੜੀਆਂ, ਇਹ ਬੜੀਆਂ ਮੀਸਣੀਆਂ ਵਾ, ਉੱਤੋਂ ਬੜੀਆਂ ਬਣਦੀਆਂ ਵੀ ਤੁਹਾਡਾ ਕੰਮ ਬਣ ਜੇ, ਪਰ ਅੰਦਰੋਂ ਕਿੱਦਾਂ ਦੀ ਆ ਮੈਨੂੰ ਪਤਾ ਵਾ ਨਾ। ਕਿਤੇ ਤੂੰ ਇੱਕ ਵਾਰੀ ਨਾ ਮੇਰੇ ਕਹਿਣ ਤੇ ਨਾ ਤੂੰ ਇਹ ਕਰਕੇ ਵੇਖੀ ਜਿੱਦਾਂ ਮੈਂ ਕਹਿੰਨੀ ਆ, ਤੇ ਵੇਖੀ ਤਾਂ ਤੈਨੂੰ ਉਹਨਾਂ ਦੇ ਅਸਲੀ ਰੰਗ ਪਤਾ ਲੱਗ ਜੇ ਕਿ ਕੀ ਕਰਦੀਆਂ ਫਿਰਦੀਆਂ ਵਾ ਇਹ।
ਉਹ ਤੇ ਦੀਦੀ ਸਾਰਿਆਂ ਦੇ ਅਸਲੀ ਰੰਗ ਲੱਭਣ ਹੀ ਦੇ ਨੇ ਵੀ ਕੌਣ ਕਿਸੇ ਦਾ ਕਰਦਾ ਤੇ ਕੌਣ ਨਹੀਂ ਕਰਦਾ। ਬਸ ਆਪ ਇੰਨਾ ਕੁ ਸੋਚ ਲਈਦਾ ਵਾ ਵੀ ਚਲੋ ਕੀ ਗੱਲ ਕਰਨੀ ਆ, ਤੇ ਅਗਲੇ ਨੂੰ ਲੱਗਦਾ ਕਿ ਸ਼ਾਇਦ ਇਹਨੂੰ ਕੁਝ ਪਤਾ ਹੀ ਨਹੀਂ ਲੱਗਣ ਡਿਆ, ਮੈਂ ਹੀ ਸਿਆਣਾ ਵਾ ਤੇ ਬਾਕੀ ਸਾਰੇ ਤੇ ਸ਼ਦਾਈ ਤੁਰੇ ਫਿਰਦੇ ਨੇ।
ਮੈਂ ਤੇ ਕਹਿੰਨੀ ਆ ਕਿ ਇਹ ਗੱਲਾਂ ਨਾ ਜਿਹੜੀਆਂ ਉਹਨਾਂ ਨੂੰ ਸੁਣਾ, ਉਹਨਾਂ ਨੂੰ ਪਤਾ ਲੱਗੇ ਕਿ ਮੂੰਹ ਦੀਆਂ ਬੜੀਆਂ ਮਿੱਠੀਆਂ ਵਾ ਤੇ ਅੰਦਰੋਂ ਬੜੀਆਂ ਖੋਟੀਆਂ ਈ ਓ। ਮੈਂ ਤੇ ਕਹਿੰਨੀ ਆ ਜਿਹੜੀ ਆਈ ਆ ਨਾ, ਇਹਨੂੰ ਫੜ ਜਾ ਕੇ।
ਮੈਂ ਕੀ ਕਵਾਂ ਹੁਣ ਉਹਨੂੰ, ਅਗਲੀ ਕਹੇਗੀ ਮੈਂ ਤੇਰੇ ਘਰ ਆਈ ਆ।
ਓਦਾਂ ਨਵ ਮੈਂ ਨਾ ਰਾਤੀ ਨਾ ਇੱਥੇ ਉਹ ਡਈ ਹਾਂ ਗੱਲਾਂ ਸੁਣਨ, ਮੈਨੂੰ ਚੰਗੀ ਤਰ੍ਹਾਂ ਪਤਾ ਤੇ ਨਹੀਂ ਗਾ ਲੱਗਾ ਵੀ ਕੀ ਕਹਿਣ ਡੇ ਸੀਗੇ, ਪਰ ਇਹਨਾਂ ਨੇ ਪਿੰਦਰ ਦੀ ਬੇਇੱਜ਼ਤੀ ਬੜੀ ਕੀਤੀ ਹੈ ਤੇ ਬਾਅਦ ਚ ਡਈਆਂ ਸੀ ਮਾਵਾਂ ਧੀਆਂ ਗੱਲਾਂ ਕਰਨ ਕਿ ਸਾਰਾ ਸਿਆਪਾ ਇਹਦੇ ਪੇਕਿਆਂ ਦਾ ਵਾ। ਉਹ ਕਹਿੰਦੇ ਸੀਗੇ ਵੀ ਹੋਰ ਕੀ ਏਜੰਟ ਕੋ ਫਾਈਲ ਲਾਉਣੀ, ਇਹਨਾਂ ਨੇ ਕਿੱਥੇ ਲਾਤੀ।
ਅੱਛਾ ਦੀਦੀ।
ਇਦਾਂ ਦੀਆਂ ਗੱਲਾਂ ਕਰਦੇ ਆ। ਮੈਨੂੰ ਤੇ ਹੁਣ ਮੰਮੀ ਨੇ ਦੱਸਿਆ ਸੀ ਰਾਤੀ, ਮੈਨੂੰ ਤਾਂ ਤਾਂ ਪਤਾ ਲੱਗਾ ਵੀ ਰਿਫਿਊਜ਼ਲ ਆ ਗਈ ਹੈ ਤੁਹਾਡੀ।
ਪਰ ਉਦਾਂ ਵੇਖਣ ਨੂੰ ਤਾਂ ਨਹੀਂ ਲੱਗਦਾ ਕਿ ਇਦਾਂ ਦੇ ਹੋਣਗੇ। ਤੇ ਨਾਲੇ ਮੇਰੇ ਪੇਕਿਆਂ ਦਾ ਕੀ ਕਸੂਰ ਇਹਦੇ ਵਿੱਚ? ਉਹ ਤੇ ਸਗੋਂ ਆਪ ਬਥੇਰੇ ਖੁਸ਼ ਸੀ ਕਿ ਚੱਲ ਸਾਡੀ ਕੁੜੀ ਦਾ ਕੰਮ ਬਣ ਜਾਊਗਾ, ਤੇ ਉਹਨਾਂ ਦੀ ਵੀ ਤੇ ਸੋਭਾ ਉਨੀ ਨਾਲ ਹੋਣੀ ਸੀ।
ਤੇ ਇਦਾਂ ਦੇ ਹੀ ਹੋ।
ਮੰਮੀ, ਆ ਨਿੰਬੂ ਪਾਣੀ ਪੀ ਲਓ ਉੱਠ ਕੇ।
ਲਿਆ ਪੁੱਤ, ਪੀ ਲੈਨੀ ਆ।
ਪੀ ਲਓ।
ਵੈਸੇ ਵੀ ਘਬਰਾਹਟ ਬੜੀ ਹੋਣ ਡਈ ਆ।
ਆਹੋ, ਤਾਂ ਹੀ ਮੈਂ ਬਣਾ ਕੇ ਲਿਆਂਦਾ ਵਾ। ਤੁਸੀਂ ਪੀਓ ਨਾ, ਇਹਦੇ ਨਾਲ ਠੀਕ ਹੋ ਜਾਣਾ ਵਾ, ਤੇ ਘੜੀ ਰੈਸਟ ਕਰ ਲਿਓ ਪੀ ਕੇ।
ਕੋਈ ਨੀ ਪੁੱਤ, ਰੈਸਟ ਕਿੱਥੇ ਹੁੰਦੀ ਆ, ਧਿਆਨ ਤੇ ਮੇਰਾ ਨਵ ਦੇ ਵਿੱਚ ਹੀ ਆ। ਪਤਾ ਨੀ ਵਿਚਾਰੀ ਕੀ ਸੋਚਦੀ ਹੋਣੀ ਆ।
ਤੇ ਮੰਮੀ, ਮੈਂ ਤਾਂ ਹੀ ਤੁਹਾਨੂੰ ਕਿਹਾ ਵਾ, ਜੇ ਕਿਤੇ ਉਹ ਆ ਵੀ ਜਾਵੇ ਉਹਦਾ ਫੋਨ ਫੋਨ ਉਹਦੇ ਸਾਹਮਣੇ ਨਾ ਨਾ ਲਿਓ ਤੁਸੀਂ।
ਨਹੀਂ ਨਹੀਂ ਪੁੱਤ, ਮੈਂ ਨੀ ਨਾਂ ਲੈਣਾ। ਮੈਨੂੰ ਤੇ ਪਤਾ ਵਾ ਮੇਰੀ ਧੀ ਹਰੇ ਵਿਚਾਰੀ ਕਿੱਦਾਂ ਰਹਿਣ ਦੀ ਹੋਣੀ ਆ, ਕਿੰਨੀ ਦੁਖੀ ਹੋਣੀ ਆ ਵਿਚਾਰੀ। ਚੱਲ ਕੋਈ ਨੀ, ਕੀ ਕਰਨਾ ਹੁਣ ਫਿਰ। ਜੇ ਤੈਨੂੰ ਫੋਨ ਆਊ ਤਾਂ ਤੂੰ ਵੀ ਹੌਸਲਾ ਦੇਵੀਂ ਚੰਗਾ, ਆਖੀ ਵੀ ਕੋਈ ਨੀ, ਦੁਬਾਰਾ ਫੇਰ ਫਾਈਲ ਲਾਵਾਂਗੇ, ਫੇਰ ਨੰਬਰ ਆਏ ਤੇਰੇ ਚੰਗੇ ਤੇ ਵੀਜ਼ਾ ਆ ਹੀ ਜਾਣਾ ਵਾ, ਕੋਈ ਗੱਲ ਨੀ ਗੀ।
ਮੰਮੀ ਨਹੀਂ, ਉਹਦਾ ਜਦੋਂ ਫੋਨ ਆਇਆ ਸੀ ਮੈਂ ਤੇ ਉਹਨੂੰ ਹੌਸਲਾ ਹੀ ਦਿੱਤਾ ਸੀ। ਮੈਂ ਉਹਨੂੰ ਕਿਹਾ ਸੀ ਕੋਈ ਗੱਲ ਨਹੀਂ, ਤੂੰ ਟੈਨਸ਼ਨ ਨਾ ਲਾ, ਫੇਰ ਲਾ ਲਈ, ਕੋਈ ਨਹੀਂ।
ਨਹੀਂ, ਤੂੰ ਤੇ ਜੇ ਜਾਣਦੀ ਨਹੀਂ ਆ ਵੀ ਇਹ ਕਿੱਦਾਂ ਦੀਆਂ ਵਾ। ਮੈਨੂੰ ਪੁੱਛ ਕੇ ਵੇਖ ਮੈਂ ਇਹਦਾ ਇੱਥੇ ਕਿੱਦਾਂ ਕੱਟਣ ਡਈ ਆ। ਇਹ ਤਾਂ ਮੈਨੂੰ ਤੇ ਰਾਤੀ ਪਤਾ ਹੀ ਨਹੀਂ ਵੀ ਗੱਲ ਕੀ ਕਰਨ ਡਈਆਂ ਵਾਂ, ਤੇ ਬਾਅਦ ਚ ਪਤਾ ਲੱਗਾ ਵਾ, ਨਹੀਂ ਤੇ ਮੈਂ ਇਹਨਾਂ ਦੀ ਉਸੇ ਵੇਲੇ ਬੇਇੱਜ਼ਤੀ ਕਰ ਦੇਣੀ ਸੀਗੀ ਤੇ ਤੁਸੀਂ ਹੁੰਦੀਆਂ ਕੌਣ ਜਿਹਦੇ ਪਿਛਲਿਆਂ ਨੂੰ ਕੋਸਣ ਵਾਲੀਆਂ। ਅਜੇ ਤੂੰ ਵੇਖੀ ਜਾ ਇਹਨਾਂ ਦੇ ਅਸਲੀ ਰੰਗ ਕਿ ਅੱਗੇ ਕਿਤੇ ਨਾ ਇਹਨਾਂ ਨੇ ਕੀ ਕੁਛ ਕਰਨਾ ਵਾ।
ਪਰ ਉਦਾਂ ਵੈਸੇ ਮੇਰੇ ਪੇਕਿਆਂ ਦੇ ਵਿੱਚ ਕੀ ਕਸੂਰ ਆ?
ਉਹ ਤੇ ਮੈਂ ਗੱਲ ਕਹਿਣ ਡਈ ਆ ਵੀ ਤੇ ਪੇਕਿਆਂ ਦੀ ਕੀ ਗਲਤੀ ਆ, ਤੇ ਬਾਅਦ ਚ ਆਣ ਕੇ ਮੇਰੇ ਨਾਲ ਵੱਧ ਘੱਟ ਹੋਣ ਡਏ ਸੀਗੇ ਤੇ ਸਾਰਾ ਭਾਂਡਾ ਇਹਦੇ ਸਿਰ ਤੇ ਭੰਨ ਦਿੰਦੇ ਆ। ਓਦਾਂ ਨਾ ਜਿੰਨੀ ਮੈਂ ਖੁਸ਼ ਹਾਂ ਨਾ ਵੀ ਇਹਨਾਂ ਨੇ ਬਾਹਰ ਚੱਲ ਜਾਣਾ ਵਾ, ਜਾਂ ਤੇ ਮੈਂ ਜਾਣਦੀ ਜਾਂ ਮੇਰਾ ਰੱਬ ਜਾਣਦਾ ਵਾ।
ਦੀਦੀ, ਚਾਅ ਤੇ ਮੈਨੂੰ ਵੀ ਬੜਾ ਸੀ ਕਿ ਅਸੀਂ ਬਾਹਰ ਜਾਣਾ ਵਾ, ਪਰ ਮੇਰੇ ਨਾਲ ਸਾਰੇ ਸੁਪਨਿਆਂ ਤੇ ਪਾਣੀ ਫਿਰ ਗਿਆ। ਹੁਣ ਮੈਂ ਕਿਸੇ ਨੂੰ ਕੁਝ ਕਹਿ ਵੀ ਨਹੀਂ ਸਕਦੀ। ਇਹਦੇ 'ਚ ਕਿਸੇ ਦਾ ਕੀ ਕਸੂਰ ਆ?
ਨਹੀਂ ਕਸੂਰ ਆ, ਕਸੂਰ ਕਿਉਂ ਨੀ ਗਾ? ਤੇਰੇ ਖਾਨੇ 'ਚ ਗੱਲ ਕਿਉਂ ਨਹੀਂ ਪੈਂਦੀ? ਮੈਂ ਕਦੋਂ ਤੇਰੇ ਨਾਲ ਮੱਥਾ ਮਾਰਨ ਡਈ ਆ ਹੈਂ? ਮੈਨੂੰ ਤਾਂ ਹੁਣ ਇਹ ਡਰ ਆ ਕਿ ਤੈਨੂੰ ਨਾ ਘਰੋਂ ਕੱਢ ਦੇਣ। ਇਹਨਾਂ ਨੇ ਤਾਂ ਵਿਆਹ ਹੀ ਇਸੇ ਲਾਲਚ ਨੂੰ ਕੀਤਾ ਸੀ ਕਿ ਕੁੜੀ ਦੇ ਬੈਂਡ ਆਏ ਆ। ਚੱਲ ਕੋਈ ਨਹੀਂ, ਬਹਿ ਹੁਣ ਤੂੰ, ਮੈਂ ਕੋਈ ਕੰਮ ਵੇਖ ਲਾਂ।
ਹਾਏ ਜੀ ਦੀਦੀ, ਜਿੱਦਾਂ ਕਹਿੰਦੇ ਜੇ ਸਾਰਾ ਕੁਝ ਸੱਚ ਹੋਇਆ ਤੇ ਫਿਰ ਮੇਰਾ ਕੀ ਬਣੂਗਾ? ਮੈਨੂੰ ਤੇ ਅੱਗੇ ਬੜੀ ਟੈਨਸ਼ਨ ਹੋਣ ਦੀ ਆ, ਉੱਤੋਂ ਇਹ ਹੋਰ ਟੈਨਸ਼ਨ ਚ ਪਾ ਗਏ ਆ। ਮੈਨੂੰ ਤੇ ਸਮਝ ਹੀ ਨਹੀਂ ਲੱਗਣ ਦੀ ਵੀ ਉਹ ਸਹੀ ਨੇ ਕਿ ਜਾਂ ਇਹ ਸਹੀ ਆ।
ਕਿੰਨਾ ਮੀਂਹ ਆਉਣ ਡਿਆ ਈ। ਮੀਂਹ ਦੇ ਵਿੱਚ ਵੀ ਵਿਚਾਰਿਆਂ ਨੇ ਕਾਹਦੇ ਪੱਠੇ ਪੁੱਠੇ ਲੈ ਕੇ ਆਉਣੇ ਆ। ਮੇਰੀ ਗੱਲ ਸੁਣੋ, ਕੀ ਕਰਨ ਡੇ ਹੋ? ਕੀ ਕਰੀ ਜਾਂਦੇ ਹੋ?
ਉਹਨੇ ਫੀਡ ਪਾ ਕੇ ਹਟਿਆ।
ਮੇਰੀ ਗੱਲ ਸੁਣੋ, ਮੈਂ ਕੀ ਕਹਿਣ ਡਈ ਆ, ਇਹ ਨਾ ਮੰਮੀ ਨਾ ਜ਼ਿਆਦਾ ਹੀ ਉਹ ਮਤਲਬ ਟੈਨਸ਼ਨ ਜਿਹੀ ਲਈ ਜਾਂਦੇ ਨਾ ਉਹਦੀ।
ਹਾਂ। ਆ ਤਾਂ ਲਾਗੇ ਰਹਿਣਾ ਇਹਨਾਂ ਤੋਂ।
ਲਾਗੇ ਚੱਲ ਡੈਡੀ ਤੇ ਹੈਗੇ ਆ।
ਹਾਂ।
ਤੇ ਨਾ ਮੈਂ ਆਖਣ ਡਈ ਹਾਂ ਵੀ ਏਦਾਂ ਕਰਦੀ ਆ, ਭਾਜੀ ਨੂੰ ਫੋਨ ਨਾ ਕਰਾਂ, ਪਿੰਦਰ ਭਾਜੀ ਨੂੰ, ਤੇ ਉਹਨਾਂ ਨੂੰ ਕਹਿੰਨੀ ਆ ਵੀ ਨਵ ਨੂੰ ਦੋ ਦਿਨ ਇੱਥੇ ਛੱਡ ਜਾਓ, ਇਹਦੇ ਨਾਲ ਜਿੱਦਾਂ ਨਵ ਵੀ ਸਹੀ ਹੋ ਜਾਊਗੀ ਤੇ ਮੰਮੀ ਨੇ ਵੀ ਠੀਕ ਹੋ ਜਾਣਾ ਵਾ।
ਉਹ ਐਵੇਂ ਨਾ ਉਹਦੇ ਸਹੁਰੇ ਕਹਿਣ ਵੀ ਇਹਨੂੰ ਫੇਰ ਲੈਣ ਆ ਗਏ ਆ।
ਯਾਰ ਦੋ ਇੱਕ ਦਿਨ ਦੀ ਗੱਲ ਹੋਣੀ ਆ, ਤੁਹਾਨੂੰ ਪਤਾ ਮੈਨੂੰ ਤੇ ਉਹ ਡਰ ਹੀ ਲੱਗਣ ਡਿਆ ਵਾ, ਇੰਨੀ ਟੈਨਸ਼ਨ ਲੈਣ ਡੇ ਮੰਮੀ, ਹੋਰ ਨਾ ਕੁਛ ਹੋ ਜੇ ਕਿਤੇ।
ਚੱਲ ਡੈਡੀ ਨਾਲ ਸਲਾਹ ਕਰ ਲੈਨੇ ਆ।
ਡੈਡੀ ਨੇ ਯਾਰ ਕੀ ਕਹਿਣਾ ਵਾ, ਹੱਦ ਕਰਦੇ ਹੋ ਤੁਸੀਂ। ਤੇ ਨਾਲੇ ਆਪਾਂ ਥੋੜੀ ਉਹਨੂੰ ਲੈਣ ਜਾਣਾ ਵਾ, ਭਾਜੀ ਨੂੰ ਕਹਿਣਾ ਵੀ ਤੁਸੀਂ ਛੱਡ ਜਿਓ, ਮੀਂਹ ਆਉਣ ਡਿਆ ਵਾ, ਤੇ ਆਪੇ ਉਹ ਗੱਡੀ ਤੇ ਛੱਡ ਜਾਣਗੇ, ਉਹਨਾਂ ਨੇ ਕੁਛ ਨਹੀਂ ਕਹਿਣਾ।
ਚੱਲ ਐਂ ਕਰੀ ਫਿਰ ਭਾਈ ਨੂੰ ਫੋਨ ਕਰ ਦੇ। ਵੀ
ਉਹ ਮੈਂ ਕਰ ਲੈਨੀ ਆ ਜਾ ਕੇ, ਮੈਂ ਇੱਕ ਵਾਰੀ ਚੱਲ ਤੁਹਾਨੂੰ ਪੁੱਛ ਲੈਨੀ ਆ।
ਆ ਉਹਨਾਂ ਨੂੰ ਕਹੀਂ ਵੀ ਮੰਮੀ ਏਦਾਂ ਠੀਕ ਨਹੀਂ ਆ।
ਆਹੋ, ਪਰ ਮੈਂ ਮੰਮੀ ਨੂੰ ਨਹੀਂ ਅਜੇ ਦੱਸਿਆ, ਚੱਲ ਜਦੋਂ ਆਪੇ ਆਉਣਗੇ, ਆਏਗੀ ਨਾ ਨਵ ਤੇ ਵੇਖ ਕੇ ਖੁਸ਼ ਹੋ ਜਾਣਗੇ ਇੱਕਦਮ।
ਤੇ ਹਾਂ।
ਤੇ ਮੈਂ ਭਾਜੀ ਨਾਲ ਫੋਨ ਕਰਦੀ ਆ ਹਨਾ।
ਚੱਲ ਕਰਦੇ ਫੇਰ ਫੋਨ ਹੈ।
ਤੇ ਆ ਜਾਓ ਤੁਸੀਂ ਵੀ।
ਕੋਈ ਨਹੀਂ, ਮੈਂ ਉਹਨਾਂ ਆਣ ਕੇ ਖਾਣਾ ਰੋਟੀ।
ਠੀਕ ਹੈ, ਠੀਕ।
ਚੱਲ ਲੈ ਮੈਂ ਵੀ ਆਨਾ ਸੀ ਵੀ ਨਵ ਦਾ ਵੀਜ਼ਾ ਆ ਜਾਊਗਾ ਤੇ ਯਾਰ ਕੀ ਮੱਝਾਂ ਵੇਚ ਦਾਂਗੇ, ਪਰ ਨਹੀਂ, ਡੰਗਰਾਂ ਦਾ ਖਹਿੜਾ ਨਹੀਂ ਸੁੱਟਣਾ ਜਾਪਦਾ। ਚੱਲ ਕੋਈ ਨਹੀਂ, ਜਿੱਦਾਂ ਰੱਬ ਨੂੰ ਮਨਜ਼ੂਰ।
ਡੈਡੀ ਉਹ ਬੈਠੇ ਨੇ, ਹੈ ਤੇ ਉਦਾਂ ਗੁੱਸੇ 'ਚ ਹੀ ਨੇ। ਇਹਨਾਂ ਨੂੰ ਆਨਾ ਵੀ ਮੀਂਹ ਪੈਣ ਡਿਆ, ਹੋਰ ਤੇ ਕੋਈ ਕੰਮ ਹੋਣਾ ਨਹੀਂ ਹੈ, ਜਿਹੜਾ ਕਿਸੇ ਦਾ ਲੈਣਾ ਦੇਣਾ ਉਹ ਦੇ ਆਈਏ। ਡੈਡੀ, ਮੈਂ ਕੀ ਕਹਿਣ ਡਿਆ, ਮੈਂ ਕਿਹਾ ਚਲੋ ਜਿਹੜਾ ਕੰਮ ਹੋਣਾ ਸੀ ਉਹ ਤੇ ਹੋ ਗਿਆ, ਹੁਣ ਅੱਜ ਮੀਂਹ ਪੈਣ ਡਿਆ ਵਾ ਤੇ ਬਾਹਰ ਝੋਨੇ ਝਾਨੇ ਵਾਲੇ ਵੀ ਆਪਾਂ ਨੂੰ ਜਾਇਆ ਜਾਣਾ, ਤੇ ਇਦਾਂ ਕਰੀਏ ਵੀ ਗੱਡੀ ਫੜੀਏ ਤੇ ਜਿਹੜਾ ਕਿਸੇ ਦਾ ਲੈਣਾ ਦੇਣਾ ਦੇ ਆਈਏ।
ਹੂੰ ਹਾਂ, ਆਹੋ, ਹੂੰ ਹੂੰ ਉਹ ਤਾਂ ਗੱਲ ਤੇਰੀ ਠੀਕ ਵਾ।
ਐਵੇਂ ਕੀ ਰੱਖ ਕੇ ਕਰਨੇ ਆਪਾਂ ਕੋਲ ਪੈਸੇ?
ਨਹੀਂ ਚਲੋ ਵਾਪਸ ਕਰ ਦੋ ਫਿਰ, ਐਵੇਂ ਰਕਮਾਂ ਖਰਾਬ ਹੁੰਦੀਆਂ ਵਾ।
ਬਿਲਕੁਲ। ਤੇ
ਨਹੀਂ ਕੰਮ ਹੋਇਆ ਤੇ ਕੋਈ ਨਹੀਂ, ਹੁਣ ਪੈਸੇ ਤੇ ਦੇਣੇ ਆ ਨਾ ਜਿਹਦੇ ਦੇਣੇ।
ਹੁਣ ਜਿਹੜੇ ਰਿਸ਼ਤੇਦਾਰ ਕੋਲੋਂ ਲਿਆਂਦੇ ਨੇ ਉਹਨਾਂ ਨੂੰ ਵੀ ਦੇ ਆਉਂਦੇ ਆ, ਅਗਲੇ ਕਹਿਣਗੇ ਵੀ ਰਿਫਿਊਜ਼ਲ ਆ ਗਈ ਹੈ ਤੇ ਪੈਸੇ ਨਾ ਸਾਂਭ ਛੜੇ ਨੇ।
ਇਹੋ ਗੱਲ ਆ। ਜੇ ਤੂੰ ਏਦਾਂ ਕਰ, ਮੇਰਾ ਮੂਡ ਹੀ ਨਹੀਂ ਜਾਂਦਾ ਤੇ ਮੁਕਾ ਆ ਜੋ ਵੀ ਹੈ, ਪਰ ਤੂੰ ਆਪ ਹੀ ਚੱਲ ਜਾ।
ਤੇ ਚੱਲੀਏ ਫਿਰ? ਤੇ ਫਿਰ ਕੀ ਜੇ ਦੋਵੇਂ ਜਾਣੇ ਚੱਲ ਜਾਂਦੇ ਤੇ?
ਨਹੀਂ ਮੈਂ ਨਹੀਂ ਜਾਣਾ, ਮੇਰਾ ਦਿਲ ਜਿਹਾ ਨਹੀਂ ਕਰਨ ਡਿਆ। ਮੈਂ ਇੱਥੇ ਰਹਿਣਾ ਵਾਂ ਘਰ, ਨਾਲੇ ਚੱਲ ਮਗਰੋਂ ਥੋੜਾ ਬਹੁਤਾ ਕੰਮ ਕੁਮ ਉਹਨੂੰ ਸੰਨੀ ਨੂੰ ਲੈ ਜਾ ਨਾਲ, ਉਹਨੂੰ ਪੁੱਛ ਲੈ।
ਉਹ ਰਹਿਣ ਦੋ, ਸਣੀ ਆਪੇ ਵੇਖ ਲਏਗਾ ਡੰਗਰਾਂ ਦਾ, ਤੁਸੀਂ ਚੱਲੋ। ਹਾਂ,
ਮੇਰਾ ਨਾ ਦਿਲ ਨਹੀਂ ਕਰਨ ਡਿਆ, ਮੈਨੂੰ ਨਾ ਖੜ।
ਕੀ ਉੱਥੇ ਹੁਣ ਜਾ ਕੇ ਮੈਂ ਜਿਹਨੇ ਕਹਿੰਦੇ ਨੇ ਉਹਨੇ ਕਹਿਣਾ ਮੈਂ ਰਿਫਿਊਜ਼ਲ ਆ ਗਈ ਹੈ, ਫਲਾਨ ਢੀਂਗ ਆ। ਮੈਨੂੰ ਉਦਾਂ ਹੀ ਸ਼ਰਮ ਜੀ ਆਉਣ ਡਈ।
ਉਹ ਸਾਡੇ ਨਾਲ ਚਰਜ ਹੋਈ ਏ, ਸਭ ਲੋਕਾਂ ਨਾਲ ਹੁੰਦੀ ਏ ਇਦਾਂ।
ਹੋਈ ਚਾਹੇ ਨਹੀਂ ਹੋਣੀ ਪਿੰਦਰ, ਮੇਰੀ ਗੱਲ ਸੁਣ, ਮੈਂ ਨਹੀਂ ਜਾਣਾ, ਤੂੰ ਆਪੇ ਜਾ ਤੇ ਜਾ ਕੇ ਤੇ ਜੋ ਕਰਨਾ ਹੀ ਕਰ ਆ। ਲੈ ਜਾ ਗੱਡੀ ਜਾ, ਮੋਟਰਸਾਈਕਲ ਤੇ ਨਾ ਜਾਈਂ, ਭੇਜਦਾ ਜਾਏਗਾ।
ਚਲੋ ਠੀਕ ਆ ਫਿਰ,
ਹਾਂ, ਜੇ ਬਹੁਤੀ ਗੱਲ ਆ ਤਾਂ ਮਾਂ ਆਪਣੀ ਨੂੰ ਲੈ ਜਾ ਨਾਲ।
ਚਲੋ ਵੇਖ ਲੈਣਾ, ਵੇਖ ਲੈਣਾ।
ਹੈਂ? ਹਾਂ, ਕੀ ਜਾ ਕੇ ਹੁਣ ਉੱਥੇ ਮੈਂ ਕਵਾਂਗਾ ਵੀ ਕੰਮ ਹੀ ਨਹੀਂ ਬਣਿਆ, ਮਜ਼ਾਕ ਦਾ ਥਾਂ ਬਣ ਕੇ ਰਹਿ ਗਏ।
ਚੱਲ ਏਦਾਂ ਕਰਨੀ, ਫੋਨ ਪਹਿਲਾਂ ਲਾ ਹੀ ਲਵਾਂ ਭਾਜੀ ਨੂੰ।
ਨਿੱਕਾ ਮੁੰਡਾ
ਹੈਲੋ, ਸਤਿ ਸ਼੍ਰੀ ਅਕਾਲ ਭਾਜੀ। ਹਾਂਜੀ ਹਾਂਜੀ, ਠੀਕ ਠਾਕ, ਤੁਸੀਂ ਸੁਣਾਓ? ਹਾਂਜੀ ਹਾਂਜੀ। ਤੇ ਭਾਜੀ ਮੈਂ ਨਾ ਇੱਕ ਗੱਲ ਕਰਨੀ ਸੀ ਤੁਹਾਡੇ ਨਾਲ। ਹਾਂਜੀ, ਉਹ ਨਾ ਨਵ ਨੇ ਫੋਨ ਕੀਤਾ ਸੀ, ਉਹਨੇ ਦੱਸਿਆ ਸੀ ਮੈਨੂੰ ਰਿਫਿਊਜ਼ਲ ਵੱਲੋਂ। ਹਾਂਜੀ ਹਾਂਜੀ। ਤੇ ਉਹ ਮੈਂ ਮੰਮੀ ਨੂੰ ਦੱਸਿਆ ਸੀ ਤੇ ਮੰਮੀ ਤੁਹਾਨੂੰ ਪਤਾ ਚੱਕਰ ਖਾ ਕੇ ਡਿੱਗ ਗਏ ਸੀ ਤੇ ਉਹਨਾਂ ਦਾ ਬੀਪੀ ਵੀ ਬੜਾ ਵੱਧ ਗਿਆ, ਉਹਨਾਂ ਨੇ ਤੇ ਟੈਨਸ਼ਨ ਹੀ ਬੜੀ ਲੈ ਲਈ ਸੀ। ਹਾਂਜੀ, ਤੇ ਨਵ ਵੀ ਏਦੋਂ ਬੜਾ ਡਈ ਸੀ ਕਰਨੇ ਵੀ ਰੋਣ ਦੀ ਸੀ ਮੈਨੂੰ ਜਦੋਂ ਫੋਨ ਕਰਨ ਡਈ ਸੀ। ਤੇ ਮੈਂ ਪਤਾ ਸੋਚਣ ਡਈ ਆ ਵੀ ਚਲੋ ਤੁਸੀਂ ਨਵ ਨੂੰ ਦੋ ਚਾਰ ਦਿਨ ਭੇਜ ਦਿਓ ਇੱਥੇ। ਹਾਂਜੀ, ਤੇ ਨਾਲੇ ਨਾ ਨਵ ਦਾ ਵੀ ਮਨ ਹੋਰ ਹੋ ਜਾਊਗਾ ਤੇ ਮੰਮੀ ਵੀ ਠੀਕ ਹੋ ਜਾਣਗੇ। ਹਾਂਜੀ, ਦੋ ਚਾਰ ਦਿਨ ਦੀ ਗੱਲ ਵਾ, ਚਲੋ ਕੋਈ ਨੀ। ਹਾਂਜੀ ਹਾਂਜੀ। ਨਹੀਂ, ਹੁਣ ਤੇ ਠੀਕ ਹੈ ਓਦਾਂ, ਉਹ ਦਵਾਈ ਲੈ ਕੇ ਆਏ ਸੀ, ਫਿਰ ਲੈ ਗਏ ਸੀ ਨਾ ਇੱਥੋਂ। ਹਾਂਜੀ ਹਾਂਜੀ। ਨਹੀਂ, ਕੋਈ ਗੱਲ ਨਹੀਂ, ਜੇ ਤੁਸੀਂ ਆਉਣਾ ਹੋਏਗਾ ਫਿਰ ਸਾਨੂੰ ਫੋਨ ਕਰ ਦਿਓ ਨਾ। ਹਾਂਜੀ ਹਾਂਜੀ। ਚਲੋ ਠੀਕ ਹੈ, ਚੰਗਾ। ਚੱਲ ਮੰਨ ਜਾਣ ਤੇ ਵਧੀਆ ਵਾ, ਅਗਲੇ ਨੇ ਸਲਾਹ ਵੀ ਕਰਨੀ ਹੁੰਦੀ ਘਰ। ਚਲੋ।
ਲਾਗੇ ਲਾਗੇ।
ਚੱਲ ਚੰਗਾ ਫਿਰ, ਕੋਈ ਨਹੀਂ ਭੈਣ ਜੀ, ਜੋ ਕਰਮਾਂ 'ਚ ਹੋਏ ਹੋਣਾ ਹੁੰਦਾ। ਚੱਲ ਚੰਗਾ ਚੰਗਾ, ਓਕੇ।
ਕਿਹਦਾ ਫੋਨ ਆਉਂਦਾ ਮੰਮੀ?
ਮਾਸੀ ਦੇ ਏਦਾਂ ਆਉਣ ਡਿਆ।
ਅੱਛਾ, ਦੱਸਤਾ ਜੀ ਉਹਨਾਂ ਨੇ ਵੀ?
ਮਾੜਾ ਜਿਹਾ ਦੱਸਿਆ, ਉਹਨਾਂ ਦਾ ਵੀ ਧਿਆਨ ਸੀ।
ਅੱਛਾ, ਤੇ ਮੈਂ ਕਿਹਾ ਵੀ ਅਮਨ ਭਾਬੀ ਦਾ ਫੋਨ ਆਇਆ ਸੀ ਤੇ ਨਵਦੀਪ ਦੀ ਮੰਮੀ ਠੀਕ ਨਹੀਂ ਆ।
ਹੂੰ। ਤੇ ਉਹਨੂੰ ਕੀ ਗੱਲ?
ਉਹ ਜਦੋਂ ਦੱਸਿਆ ਉਹਨੂੰ, ਉਹਨਾਂ ਟੈਨਸ਼ਨ ਲੈ ਲਈ।
ਤੇ ਨਿਕੰਮਿਓ ਤੁਸੀਂ, ਨਾ ਹਾਂ ਦੱਸਦੇ, ਹੌਸਲੇ ਨਾਲ ਦੱਸ ਦਿੰਦੇ, ਜਦੋਂ ਕਿਤੇ ਜਾਂਦੇ ਉਦੋਂ ਦੱਸ ਦਿੰਦੇ। ਕੋਈ ਜ਼ਰੂਰੀ ਵੀ ਹੁਣੇ ਹੀ ਦੱਸਣਾ?
ਮੰਮੀ ਗੱਲ ਤੇ ਭਾਬੀ ਨਾਲ ਹੀ ਹੋਈ ਸੀ, ਪਰ ਉਹਨਾਂ ਫਿਰ ਯਕਦਮ ਦੱਸਤੀ ਹੋਣੀ ਹੈ। ਤੇ ਹੁਣ ਉਹ ਕਹਿਣ ਡਏ ਨੇ ਵੀ ਨਵਦੀਪ ਨੂੰ ਛੱਡ ਜਾਓ ਦਿਹਾੜੀ ਡੰਗ।
ਮੇਰੇ ਵੀ ਦਿਮਾਗ ਨੇ ਕੰਮ ਨਹੀਂ ਕੀਤਾ, ਮੈਂ ਹੀ ਤੁਹਾਨੂੰ ਸਮਝਾਉਂਦੀ ਵੀ ਰੁਕ ਜਾਓ ਹਲੇ ਪੰਜ ਚਾਰ ਦਿਨ, ਆਸਤੇ ਆਸਤੇ ਦੱਸਿਓ। ਚੱਲ ਕੋਈ ਨਹੀਂ, ਜੇ ਕਹਿੰਦੇ ਆ ਤੇ ਕੋਈ ਨਹੀਂ, ਛੱਡਿਆ ਫਿਰ, ਨਾਲੇ ਇਹਦਾ ਵੀ ਥੋੜਾ ਜਿਹਾ ਮਨ ਹੋਥੇ ਹੋਥੇ ਹੋ ਜੂਗਾ।
ਆਹੋ, ਪਤਾ ਤੇ ਮੰਮੀ ਲੱਗਣਾ ਹੀ, ਅੱਜ ਨਾ ਦੱਸਦੇ, ਕੱਲ ਨੂੰ, ਹਫ਼ਤੇ ਨੂੰ।
ਹੂੰ।
ਤੇ ਚਲੋ ਫਿਰ ਮੈਂ ਜਾਣਾ, ਉੱਦਾਂ ਮੈਂ ਤੇ ਤਿਆਰ ਹੋਣ ਲੱਗਾ ਹਾਂ ਵੀ ਚਲੋ ਜਿਹਦਾ ਜਿਹਦਾ ਕੋਈ ਪੈਸਾ ਦੇਣ ਵਾਲਾ ਨਾ ਦੇ ਆਉਂਦੇ। ਮੈਂ ਕਿਹਾ ਨਾਲੇ ਨਾਨਕੇ ਜਾਂਦਾ ਭੂਆ ਕੋ ਮਾਸੀ ਕੋ, ਤੇ ਆਪਾਂ ਇਦਾਂ ਕਰਾਂਗੇ ਕੱਲ ਨੂੰ ਫਿਰ ਚੱਲ ਜਾਂਗੇ, ਨਾਲ ਤੁਸੀਂ ਚੱਲ ਜਾਓ।
ਹੂੰ
ਮੈਂ ਡੈਡੀ ਨੂੰ ਡਿਆ ਕਹਿਣ ਤੇ ਉਹ ਤੇ ਮੰਨੇ ਹੈ ਨਹੀਂ ਗੇ।
ਚੱਲ ਕੋਈ ਨਹੀਂ, ਕੱਲ ਨੂੰ ਚੱਲ ਜਾਂਗੇ। ਮਾਸੀ ਤੇਰੀ ਵੀ ਕਹਿਣ ਡਈ ਸੀ।
ਅੱਛਾ।
ਮੈਂ ਕਿਹਾ ਹੁਣ ਘਰ ਸਲਾਹ ਕਰਕੇ ਤੇ ਮੈਂ ਫੇਰ ਹੀ ਦੱਸਾਂਗੀ।
ਚਲੋ ਫਿਰ ਮੈਂ ਕਵਾਂ ਨਵਦੀਪ ਨੂੰ ਵੀ ਛੱਡ ਆਉਣਾ ਵਾ।
ਚਲੋ ਕੋਈ ਨਹੀਂ, ਉਦਾਂ ਉਹਨੂੰ ਬਹੁਤੇ ਦਿਨ ਨਾ ਛੱਡ ਕੇ ਆਈ, ਫਿਰ ਉੱਥੇ ਇਕੱਲੀ ਟੈਨਸ਼ਨ ਲੈਂਦੀ ਰਹੂਗੀ।
ਚਲੋ ਕੋਈ ਦੋ ਚਾਰ ਦਿਨ ਰਹਿਵੇਗੀ, ਮੁੜ ਕੇ ਲੈ ਆਵਾਂਗੇ ਜਾ ਕੇ।
ਆਹੋ, ਚੱਲ ਤੂੰ ਓਦਾਂ ਆਪਣੀ ਸੱਸ ਨੂੰ ਸਮਝਾਵੀਂ ਆਖੀ ਮੰਮੀ ਜੇ ਕਰਮਾਂ 'ਚ ਹੁੰਦਾ ਤਾਂ ਸਾਰੇ ਕੰਮ ਹੀ ਹੋ ਜਾਣੇ ਸੀ।
ਕੋਈ ਨਹੀਂ। ਆਹੋ ਇਹ ਤੇ ਹੈ ਹੀ।
ਨਿਆਣਿਆਂ ਨੂੰ ਤਾਂ ਹੌਸਲਾ ਦਿੰਨੀ ਆ, ਪਰ ਮੈਨੂੰ ਕੋਈ ਪੁੱਛ ਕੇ ਦੱਸੇ, ਬਹੁਤ ਮਨ ਨੂੰ ਦੁੱਖ ਲੱਗਾ।
ਨਵਦੀਪ ਤਿਆਰ ਹੋ ਹਾਂ, ਤੈਨੂੰ ਤੇਰੇ ਪਿੰਡ ਹੀ ਛੱਡ ਆਵਾਂ।
ਕਿਉਂ ਪਿੰਦਰ, ਕਿਹੜੀ ਗੱਲੋਂ? ਕੋਈ ਗੱਲ ਹੋਈ ਆ?
ਉਹ ਗੱਲ ਤੇ ਨਹੀਂ ਕੋਈ ਵੀ ਹੋਈ।
ਕਿਤੇ ਤੁਸੀਂ ਔਖੇ ਤੇ ਨਹੀਂ ਹੋ ਗਏ ਵੀ ਇਹਦੀ ਰਿਫਿਊਜ਼ਲ ਆ ਗਈ ਆ?
ਉਹ ਨਹੀਂ, ਐਵੇਂ ਚੁੱਪ ਜੀ ਕਰਕੇ ਬੈਠੀ ਰਹਿਨੀ ਏ। ਨਾਲੇ ਨਾ ਭਾਬੀ ਦਾ ਫੋਨ ਆਇਆ ਸੀ, ਮੰਮੀ ਨਹੀਂ ਠੀਕ।
ਮੰਮੀ ਨੀ ਠੀਕ? ਕੀ ਹੋਇਆ ਉਹਨਾਂ ਨੂੰ?
ਉਹ ਟੈਨਸ਼ਨ ਲੈ ਲਈ ਹੋਣੀ ਏ। ਉੱਦਾਂ ਹੁਣ ਆ ਗਏ ਨੇ ਘਰੇ, ਦਵਾਈ ਦਵਾਈ ਲੈਣ ਦੀ ਉਹਨਾਂ ਨੇ। ਤੇ ਮੰਮੀ ਕਹਿਣ ਡੇ ਵੀ ਨਵ ਨੂੰ ਛੱਡ ਜਾਣ ਕੋਈ ਦਿਹਾੜੀ ਡੰਗ।
ਤੁਸੀਂ ਇੱਕ ਵਾਰੀ ਮੇਰੀ ਗੱਲ ਤੇ ਕਰਾ ਦੇਣੀ ਸੀ ਉਹਨਾਂ ਨਾਲ।
ਉਹ ਮੇਰੀ ਤਾਂ ਆਪਣੀ ਹੋਈ ਮੰਮੀ ਨਾਲ, ਭਾਬੀ ਨਾਲ ਹੀ ਹੋਈ ਏ। ਤੇ ਮੈਂ ਮੁੜ ਕੇ ਮੰਮੀ ਨੂੰ ਡੈ ਪਿਆ ਦੱਸਣ, ਤੇ ਕਹਿੰਦੇ ਕੋਈ ਨਹੀਂ ਚੱਲ ਜਾਓ।
ਚਲੋ ਫਿਰ ਚੱਲੀਏ।
ਤਿਆਰ ਤੇ ਹੋ ਜਾ।
ਕੋਈ ਗੱਲ ਨਹੀਂ, ਇੱਦਾਂ ਚੱਲ ਜਾਣੀ। ਤਿਆਰ ਕੀ ਹੋਣਾ ਵਾ, ਜਾ ਕੇ ਆਪਣੀ ਮਾਂ ਨੂੰ ਤਾਂ ਮੈਂ ਵੇਖਾਂ, ਕਿਤੇ ਜ਼ਿਆਦਾ ਨਾ ਟੈਨਸ਼ਨ ਲੈ ਲੈਣਾ।
ਪੰਜ ਪੰਜ ਮਿੰਟ ਲੱਗਣੇ, ਤਿਆਰ ਹੋ ਜਾ, ਇਦਾਂ ਚੰਗਿਆ ਨਹੀਂ ਲੱਗੀਦਾ। ਨਾਲੇ ਮੈਂ ਵੀ ਕੱਪੜੇ ਬਦਲ ਲਾਂ।
ਚਲੋ ਕੋਈ ਗੱਲ ਨਹੀਂ, ਹੋ ਜਾਂਦੀ ਆ।
ਹਾਂ ਤੇ ਹੋ ਜਾ।
ਠੀਕ। ਚਲੋ ਮੰਮੀ ਠੀਕ ਹੈ, ਫਿਰ ਅਸੀਂ ਚੱਲਦੇ ਹਾਂ।
ਕੋਈ ਨੀ ਪੁੱਤ, ਚੱਲ ਜਾ ਤੇ ਕੱਪੜੇ।
ਕੱਪੜੇ ਮੰਮੀ ਪਿੰਦਰ ਨੇ ਰੱਖ ਲਏ ਨੇ ਗੱਡੀ ਵਿੱਚ।
ਅੱਛਾ, ਤੇ ਗੱਲ ਸੁਣ ਮੇਰੀ, ਮੰਮੀ ਆਪਣੀ ਨੂੰ ਸੁਣਾ ਦਈ ਮੇਰਾ ਵੀ ਭੈਣ ਜੀ ਫਿਕਰ ਨਾ ਕਰੋ, ਐਵੇਂ ਟੈਨਸ਼ਨ ਲੈ ਕੇ ਤੇ ਬਿਮਾਰ ਹੋ ਜਾਣਗੇ, ਤੇ ਨਾਲੇ ਤੂੰ ਵੀ ਨਾ ਬਹੁਤਾ ਸੋਚੀ ਜਾਈਂ, ਕੋਈ ਗੱਲ ਨਹੀਂ, ਜੋ ਪਰਮਾਤਮਾ ਕਰਦਾ ਨਾ ਚੰਗਾ ਹੀ ਕਰਦਾ।
ਹਾਂਜੀ। ਪਰ ਮੰਮੀ ਤੁਸੀਂ ਵੀ ਸਿਆਣੇ ਹੋ, ਫਿਰ ਫਿਕਰ ਤੇ ਹੁੰਦੀ ਆ ਨਾ।
ਪੁੱਤ ਫਿਕਰ ਕਰ ਕਰਕੇ ਬਿਮਾਰ ਨਹੀਂ ਹੋ ਜਾਈਦਾ ਹੁੰਦਾ, ਜਾਂ ਤੇ ਇਹ ਹੈ ਨਾ ਫਿਕਰ ਕਰੀ ਜਾਈਏ, ਸਾਨੂੰ ਪਤਾ ਹੈ ਵੀ ਸਾਡਾ ਕੰਮ ਹੋ ਜਾਣਾ।
ਆਹੋ ਮੰਮੀ, ਚਲੋ ਕੋਈ ਗੱਲ ਨਹੀਂ, ਸਮਝਾਵਾਂਗੀ ਮੈਂ ਉਹਨਾਂ ਨੂੰ।
ਤੇ ਜਾਓ ਰੱਬ ਦਾ ਨਾਂ ਲੈ ਕੇ ਤੇ ਸਹਿਜੇ ਸਹਿਜੇ ਜਾਇਓ। ਹੈਂ ਮੇਰੀ ਧੀ, ਤੇ ਜਾਂਦਿਆਂ ਪੁੱਤ ਕੁਛ ਲੈ ਜੀ ਖਾਣ ਪੀਣ ਵਾਸਤੇ।
ਹਾਂਜੀ। ਕੋਈ ਗੱਲ ਨਹੀਂ।
ਮੰਮੀ ਤੁਸੀਂ ਇੱਥੇ ਬੈਠੇ ਹੋ, ਤੁਹਾਨੂੰ ਨੀ ਪਤਾ ਘਰ ਵਿੱਚ ਕੀ ਹੋਇਆ? ਨਾ ਭਾਬੀ ਆਪਣੇ ਪੇਕੇ ਚੱਲੀ ਸੀ ਤੇ ਮੈਨੂੰ ਕਿੱਦਾਂ ਬੋਲ ਕੇ ਗਈ। ਮੈਂ ਬਸ ਇਹੋ ਹੀ ਕਿਹਾ ਸੀ ਵੀ ਭਾਬੀ ਤੁਸੀਂ ਚੱਲੇ ਹੋ, ਤੇ ਮੈਨੂੰ ਪਤਾ ਕਿੰਨਾ ਐਟੀਟਿਊਡ ਜਿਹਾ ਵਿਖਾ ਕੇ ਗਏ ਨੇ।
ਕੀ ਉਹਨੇ ਤੈਨੂੰ ਕਹਿਤਾ ਵਾ? ਉਹ ਤਾਂ ਵਿਚਾਰੀ ਕੋਈ ਗੱਲ ਹੀ ਨਹੀਂ ਕਰਦੀ ਹੈਗੀ, ਤੂੰ ਵੀ ਐਵੇਂ ਨਿੱਕੀਆਂ ਨਿੱਕੀਆਂ ਗੱਲਾਂ ਨੂੰ ਵੱਡੀਆਂ ਵੱਡੀਆਂ ਬਣਾਈ ਜਾਂਦੀ।
ਮੰਮੀ ਵੱਡੀਆਂ ਕਿੱਥੇ ਬਣਾਉਂਦੀ ਆ, ਮੈਨੂੰ ਵੀ ਪਤਾ ਵਾ, ਮੈਨੂੰ ਸਮਝਿਆ ਨਹੀਂ ਇਨਸਾਨ ਦੀ। ਮੈਂ ਸਗੋਂ ਉਹਨੂੰ ਕਿੰਨੀ ਚੰਗੀ ਸਮਝਦੀ ਹਾਂ।
ਉਹ ਕਿਸੇ ਵੇਲੇ ਪੁੱਤ ਬੰਦੇ ਦੇ ਮਨ ਵਿੱਚ ਨਾ ਕਈ ਗੱਲਾਂ ਆ ਜਾਂਦੀਆਂ ਨੇ, ਚੱਲ ਜੇ ਕਹਿ ਵੀ ਦਿੱਤਾ ਨਾ, ਉਹ ਹੁਣ ਦੂਜੀ ਨੂੰ ਨਾ ਪਤਾ ਲੱਗੇ।
ਦੂਜੀ ਨੂੰ ਕਿਉਂ ਨਾ ਪਤਾ ਲੱਗੇ? ਜਦੋਂ ਉਹ ਆਂਦੀ ਉਹਨੂੰ ਉਦੋਂ ਨਹੀਂ ਪਤਾ ਲੱਗਦਾ ਹੈਗਾ?
ਹਾਂ ਹਾਂ ਗੱਲ ਤਾਂ ਤੂੰ ਕਰਨ ਡਈ ਆ। ਉਹਨੂੰ ਪੁੱਛ ਕੇ ਵੇਖ ਉਹਨੇ ਅੱਜ ਮੇਰੇ ਨਾਲ ਕੀ ਕੀਤਾ। ਚੁੱਪ ਕਰਕੇ ਨਾ ਸਾਰੀਆਂ ਗੱਲਾਂ ਢਿੱਡ 'ਚ ਪਾ ਲਈਆਂ ਨੇ। ਅਗਲੀ ਕੋਲ ਮੈਂ ਰਸੋਈ 'ਚ ਗਈ, ਅਗਲੀ ਨੇ ਇੰਨ- ਮੇਰੀ ਇੰਨੀ ਕੀਤੀ ਨਾ ਜਿਹੜੀ ਮੈਂ ਤੈਨੂੰ ਦੱਸ ਨਹੀਂ ਸਕਦੀ ਹੈਗੀ।
ਸ਼ਰਨ ਭਾਬੀ ਨੇ?
ਤੇ ਹੋਰ।
ਤੇ ਤੁਸੀਂ ਉਹਨੂੰ ਵੀਰ ਨੂੰ ਦੱਸਣਾ ਸੀ ਨਾ।
ਵੀਰ ਨੂੰ ਦੱਸਾਂ ਤੇ ਫੇਰ ਘਰ 'ਚ ਖਪੱਤ ਪੈਂਦਾ, ਫੇਰ ਕਹਿਣਾ ਮਾਵਾਂ ਮੁੰਡਿਆਂ ਦੇ ਕੰਨ ਭਰਦੀਆਂ। ਮੇਰਾ ਤੇ ਜੀ ਨਹੀਂ ਕਰਦਾ ਹੈਗਾ।
ਇਹੋ ਗੱਲੋਂ ਤੇ ਮੈਂ ਨੀ ਨਾ ਭਾਬੀ ਨੂੰ ਕੁਝ ਕਿਹਾ। ਜੇ ਮੈਂ ਆਂਦੀ ਨਾ ਤੇ ਕਹਿਣਾ ਹਾਂ ਜਿਹੜੀ ਨਨਾਣ ਘਰ ਆਈ ਹੈ ਨਾ, ਇਹਨੂੰ ਟਿਕਣ ਨਹੀਂ ਦਿੰਦੀ ਹੈਗੀ। ਪਰ ਉਹਨੂੰ ਵੀ ਸੋਚਣਾ ਚਾਹੀਦਾ ਨਾ ਵੀ ਕਿੱਦਾਂ ਮੈਂ ਬੋਲਣਾ ਵਾ।
ਚੱਲ ਕੋਈ ਨਹੀਂ, ਆਊਗੀ ਨਾ ਤੇ ਮੈਂ ਉਹਨੂੰ ਸਮਝਾ ਲਾਂਗੀ। ਤੂੰ ਨਾ ਜ਼ਿਆਦਾ ਖੱਪ ਖੱਪ ਕੇ ਨਾ ਤੇ ਨਾ ਬਹੁਤਾ ਕੁਛ ਸੋਚਿਆ ਨਾ ਕਰ ਇੰਨਾ, ਜਿੰਨਾ ਤੂੰ ਸੋਚਦੀ ਆਂ। ਆਪਣੇ ਸਰੀਰ ਵੱਲ ਵੇਖਿਆ ਕਰ, ਚੌਵੀ ਘੰਟੇ ਹੱਸਦੀ ਖੇਡਦੀ ਰਿਹਾ ਕਰ। ਅੱਗੇ ਘਰ 'ਚ ਕੋਈ ਟੈਨਸ਼ਨਾਂ ਨਹੀਂ ਤੇ ਇੰਨੀਆਂ ਹੁੰਦੀਆਂ ਪੁੱਤ ਤੂੰ ਪਾ ਦਿੰਦੀ ਆਂ।
ਮੰਮੀ, ਮੈਂ ਕਾਹਦੀ ਟੈਨਸ਼ਨ ਪਾਉਣੀ ਆ? ਜੇ ਤੁਸੀਂ ਆਂਦੇ ਤੇ ਮੈਂ ਆਪਣੇ ਪਿੰਡ ਚਲ ਜਣੀ ਆ।
ਲੈ ਹਾਂ, ਤੂੰ ਤਾਂ ਫਿਰ ਗੁੱਸਾ ਕਰ ਲੈਨੀ ਹੈ, ਮਾਂ ਪਿਓ ਦੀ ਗੱਲ ਦਾ ਥੋੜਾ ਗੁੱਸਾ ਕਰੀਦਾ।
ਮੰਮੀ, ਤੁਹਾਡੀ ਗੱਲ ਦਾ ਨਹੀਂ ਗੁੱਸਾ ਹੈਗਾ, ਜਿੱਦਾਂ ਮੈਨੂੰ ਨਵ ਬੋਲ ਕੇ ਗਈ ਹੈ ਨਾ, ਮੈਨੂੰ ਉਹ ਗੱਲ ਦਾ ਗੁੱਸਾ ਜੀ।
ਚੱਲ ਕੋਈ ਨਹੀਂ, ਆਊਗੀ ਨਾ ਤੇ ਮੈਂ ਉਹਨੂੰ ਸਮਝਾ ਲਾਂਗੀ। ਜਾ ਤੂੰ ਜਾ ਕੇ ਨਾ ਤੇ ਲੰਮੇ ਪਾਓ, ਮੀਂਹ ਮੂੰਹ ਪੈਣ ਡਿਆ ਵਾ ਤੇ ਨਾ ਬਾਹਰ ਨਿਕਲਿਆ ਕਰ, ਤੈਨੂੰ ਮੈਂ ਬੜੀ ਵਾਰੀ ਕਹਿੰਦੀ ਆਂ।
ਮੰਮੀ, ਠੰਡਾ ਹੋਇਆ ਸੀ ਤੇ ਮੈਂ ਚਲ ਮੈਂ ਵੀ ਬਾਹਰ ਬਹਿ ਜਣੀ, ਤੁਸੀਂ ਬੈਠੇ ਜੇ।
ਤੇ ਜੇ ਕਿਤੇ ਪੱਕੇ ਥਾਂ ਤੋਂ ਪੈਰ ਤਿਲਕ ਗਿਆ ਤੇ ਫਿਰ ਕੀ ਕਰਾਂਗੇ? ਚੁੱਪ ਕਰਕੇ ਤਾਂ ਅੰਦਰ ਨਹੀਂ ਬੈਠਾ ਜਾਂਦਾ।
ਕੋਈ ਗੱਲ ਨਹੀਂ ਮੰਮੀ, ਮੈਂ ਹੌਲੀ ਹੌਲੀ ਆਈ ਹਾਂ।
ਹੌਲੀ ਹੌਲੀ ਜਾਂਦੀ। ਚਲ ਉੱਠ ਆ ਚੱਲੀਏ।
ਚਲੋ, ਤੁਹਾਨੂੰ ਹੀ ਲੱਭਣ ਦੀ, ਤੁਸੀਂ ਇੱਥੇ ਬੈਠੇ।